ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਕਮੀਜ਼ ਦੀਆਂ ਕਾਟਾਂ ਪਾਉਣ ਬਾਰੇ ਕਿ ਕਮੀਜ਼ ਦੀਆਂ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ, ਮੋਢੇ ਦੀ ਕਟਾਈ ਕਿਸ ਤਰ੍ਹਾਂ ਕਰਨੀ ਆ, ਪਲੋਈਆਂ ਦੇ ਨਿਸ਼ਾਨ ਕਿਸ ਤਰ੍ਹਾਂ ਲਾਉਣੇ ਨੇਗੇ। ਤੇ ਸਾਰਿਆਂ ਤੋਂ ਪਹਿਲਾਂ ਜੀ ਆਪਾਂ ਕੱਪੜੇ ਨੂੰ ਡਬਲ ਫੋਲਡ ਕਰਕੇ ਜਿੰਨਾ ਤੁਹਾਡਾ ਘੇਰ ਹੈਗਾ ਜੀ ਉਸ ਤੋਂ ਚਾਰ ਇੰਚ ਤੁਸੀਂ ਵੱਧ ਕਟਿੰਗ ਕਰ ਲੈਣਾ। ਇਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲਿਆਗਾ, ਚਾਰ ਤਹਿਾਂ ਲਗਾ ਲਈਆਂ ਨੇਗੀਆਂ। ਦੇਖੋ, ਨੀਚੇ ਵਾਲਾ ਪੱਲਾ ਆਪਾਂ ਨੀਚੇ ਰੱਖ ਲਿਆ, ਉੱਪਰ ਵਾਲਾ ਉੱਪਰ ਰੱਖ ਲਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਵਲ ਵਗੈਰਾ ਇਹਦੇ ਕੱਢ ਲਏ ਨੇ। ਹੁਣ ਆਪਾਂ ਤੀਰੇ ਦੇ ਨਿਸ਼ਾਨ ਲਗਾਵਾਂਗੇ ਜੀ। ਚਾਰ ਇੰਚੀ ਆਪਾਂ ਲੰਬਾਈ ਵੱਧ ਲਈ ਆ, ਚਾਰ ਇੰਚੀ ਆਪਾਂ ਘੇਰਾ ਵੱਧ ਲਿਆਗਾ। ਸਭ ਤੋਂ ਪਹਿਲਾਂ ਆਪਾਂ ਲਾਉਣੇ ਆ ਜੀ ਤੀਰੇ ਦੇ ਨਿਸ਼ਾਨ। ਤੀਰਾ ਆਪਣੇ ਕੋਲੇ ਤੇਰਾਂ ਇੰਚ ਆ ਜੀ ਤੇ ਆਪਾਂ ਇੱਕ ਇੰਚ ਮਾਰਜਨ ਲਈ ਰੱਖਾਂਗੇ, ਸੱਤ ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਇਧਰ ਨੂੰ ਆਪਾਂ ਲਗਾਵਾਂਗੇ ਜੀ ਅੱਠ ਇੰਚ ਤੇ। ਇਹਨੂੰ ਆਪਾਂ ਇਸ ਤਰ੍ਹਾਂ ਸਿੱਧੀ ਲਾਈਨ ਲਗਾ ਲੈਣੀ ਆ ਤੇ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ। ਉਸ ਤੋਂ ਬਾਅਦ ਲਾਵਾਂਗੇ ਜੀ ਆਪਾਂ ਫਿਟਿੰਗ ਵਾਲੇ ਨਿਸ਼ਾਨ। ਸਵਾ ਨੌ ਇੰਚ ਤੇ ਆਪਾਂ ਲਾਵਾਂਗੇ ਜੀ ਫਿਟਿੰਗ ਦਾ ਨਿਸ਼ਾਨ ਉੱਪਰੋਂ, ਫਿਰ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਤੁਸੀਂ ਇੱਥੋਂ ਛੇ ਇੰਚ ਤੇ ਵੀ ਲਾ ਸਕਦੇ ਹੋ, ਸਾਢੇ ਛੇ ਇੰਚ ਤੇ ਵੀ, ਸੱਤ ਇੰਚ ਤੇ ਵੀ ਲਾ ਸਕਦੇ ਹੋਗੇ। ਤੇ ਹੁਣ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਜੀ। ਕਮਰ ਆਪਣੇ ਕੋਲੇ ਹੈਗੀ ਆ ਸਾਢੇ ਸੋਲਾਂ ਇੰਚ ਤੇ ਆਪਾਂ ਲਾਵਾਂਗੇ ਸਤਾਰਾਂ ਇੰਚ ਤੇ ਨਿਸ਼ਾਨ। ਪਲੋਈਆਂ ਪਾਉਣੀਆਂ ਨੇ, ਇਸ ਕਰਕੇ ਮਾਰਜਨ ਲਈ ਤੁਸੀਂ ਇੱਕ ਇੰਚ ਵੀ ਵੱਧ ਰੱਖ ਸਕਦੇ ਹੋ, ਜਿੰਨਾ ਮਾਰਜਨ ਦੇਣਾ ਤੁਸੀਂ ਓਨਾ ਤੁਸੀਂ ਵੱਧ ਰੱਖ ਸਕਦੇ ਹੋ। ਕੱਪੜਾ ਤੁਸੀਂ ਪਲੋਈਆਂ 'ਚ ਘੱਟ ਦੇਣਾ ਜਾਂ ਵੱਧ ਦੇਣਾਗਾ। ਹਾਂਜੀ, ਹੁਣ ਆਪਾਂ ਹਿੱਪ ਦਾ ਨਿਸ਼ਾਨ ਲਾਉਣਾ ਤੇ ਜਿਹੜੀ ਆਪਾਂ ਉੱਪਰੋਂ ਫਿਟਿੰਗ ਵਾਲਾ ਨਿਸ਼ਾਨ ਲਾਉਣਾਗਾ ਉਹ ਸਾਢੇ ਪੰਦਰਾਂ ਇੰਚ ਤੇ ਲਾਵਾਂਗੇ। ਜਿੱਥੋਂ ਆਪਾਂ ਮੋਢੇ ਦਾ ਨਿਸ਼ਾਨ ਲਗਾਇਆ ਸੀ, ਮੋਢੇ ਦੀ ਗੁਲਾਈ ਵਾਲਾ, ਇੱਥੋਂ ਸਾਢੇ ਪੰਦਰਾਂ ਇੰਚ ਤੇ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ। ਹਿੱਪ ਆਪਣੇ ਕੋਲੇ ਹੈਗੀ ਹੈ ਜੀ ਵੀਹ ਇੰਚ। ਹਿੱਪ ਵਾਸਤੇ ਆਪਾਂ ਕੋਈ ਲੂਜਿੰਗ ਨਹੀਂ ਰੱਖਣੀ, ਪੂਰਾ ਦਸ ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਆਹ ਵਾਲੇ ਨਿਸ਼ਾਨ ਨੂੰ ਇੱਥੋਂ ਇਹਦੇ ਨਾਲ ਆਪਾਂ ਮਿਲਾ ਲੈਣਾਗਾ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਮੋਢੇ ਦੀ ਗੁਲਾਈ। ਕਈ ਭੈਣਾਂ ਇੱਥੇ ਉਲਝ ਜਾਂਦੀਆਂ ਨੇ ਜੀ, ਮੋਢੇ ਦੀ ਗੁਲਾਈ ਕਿੰਨੇ ਇੰਚ ਤੇ ਪਾਉਣੀ ਆ, ਦੋ ਇੰਚ ਤੇ ਪਾਉਣੀ ਆ, ਢਾਈ ਇੰਚ ਤੇ, ਤਿੰਨ ਇੰਚ ਤੇ। ਦੇਖੋ, ਇਹ ਤੁਸੀਂ ਨਾ ਇਸ ਤਰ੍ਹਾਂ ਜਦੋਂ ਆਪਾਂ ਨਿਸ਼ਾਨ ਲਗਾ ਲੈਂਦੇ ਆਂਗੇ, ਇਹ ਤੁਸੀਂ ਅੰਦਾਜ਼ੇ ਦੇ ਨਾਲ ਨਿਸ਼ਾਨ ਲਗਾ ਲੈਣਾ। ਇਹ ਜ਼ਰੂਰੀ ਨਹੀਂ ਹੈਗਾ ਕਿ ਮੈਂ ਇੱਕ ਇੰਚ ਤੇ ਨਿਸ਼ਾਨ ਲਾਇਆ ਜਾਂ ਡੇਢ ਇੰਚ ਤੇ ਲਾਇਆ, ਤੁਸੀਂ ਓਨੇ ਇੰਚ ਤੇ ਹੀ ਨਿਸ਼ਾਨ ਲਗਾਉਣਾ। ਜਦੋਂ ਆਪਾਂ ਰੋਜ਼ ਕੰਮ ਕਰਦੇ ਆ ਨਾ, ਉਸੇ ਤਰ੍ਹਾਂ ਆਪਣੀ ਰੂਟੀਨ ਬਣ ਜਾਂਦੀ ਹੈਗੀ। ਆ ਦੇਖੋ, ਇਹ ਡੇਢ ਇੰਚ ਤੇ ਨਿਸ਼ਾਨ ਹੋਊ ਜੀ। ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਸ਼ੇਪ ਦੇ ਕੇ ਐ ਮਿਲਾ ਲੈਣਾ ਤੇ ਇੱਥੋਂ ਉੱਪਰੋਂ ਥੋੜਾ ਜਿਹਾ ਆਪਾਂ ਉੱਪਰ ਨੂੰ ਡਾਊਨ ਕਰ ਦਾਂਗੇ। ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ, ਮੋਢੇ ਦੀ ਗੁਲਾਈ ਪਾਵਾਂਗੇ। ਜਿਹੜੀ ਮੋਢੇ ਵਾਲੀ ਫਰੰਟ ਕਾਟ ਹੁੰਦੀ ਹੈ ਜੀ, ਉਹ ਮੈਂ ਬਾਅਦ ਚੋਂ ਪਾਉਣੀ ਹੈਗੀ, ਜਦੋਂ ਆਪਾਂ ਮੋਢੇ ਦੀ ਜੜਾਈ ਕਰਦੇ ਹਾਂ। ਉਹਦਾ ਕੀ ਰੀਜ਼ਨ ਆ ਜੀ, ਮੋਢੇ ਦੀ ਕਾਟ ਆਪਾਂ ਬਾਅਦ ਚੋਂ ਕਿਉਂ ਪਾਉਂਦੇ ਹਾਂ? ਕਿਉਂਕਿ ਜਦੋਂ ਆਪਾਂ ਪਲੋਈਆਂ ਪਾਉਂਦੇ ਆਂਗੇ, ਤੀਰਾ ਜੜਦੇ ਆਂਗੇ, ਫਿਟਿੰਗ ਦੇ ਨਿਸ਼ਾਨ ਲਾ ਲੈਂਦੇ ਆਂਗੇ, ਥੋੜਾ ਬਹੁਤ ਫਰਕ ਪੈ ਜਾਂਦਾਗਾ, ਕਿਉਂਕਿ ਪਲੋਈਆਂ 'ਚ ਵੀ ਕੱਪੜਾ ਆ ਜਾਂਦਾ। ਇਸ ਕਰਕੇ ਆਪਾਂ ਨੂੰ ਫਿਨਿਸ਼ਿੰਗ ਦੇਣ ਲਈ ਕਾਟ ਦੁਬਾਰਾ ਤੋਂ ਪਾਉਣੀ ਪੈਂਦੀ ਆ ਤੇ ਤਾਂ ਕਰਕੇ ਮੈਂ ਕਾਟ ਬਾਅਦ ਚੋਂ ਪਾਉਂਦੀ ਹਾਂ। ਤੇ ਹੁਣ ਆਪਾਂ ਇੱਥੋਂ ਜਿਹੜਾ ਵੀ ਕੱਪੜਾ ਆਪਣੇ ਕੋਲੇ ਹੈਗਾ ਉਹਨੂੰ ਵੱਧ ਘੱਟ ਹੈਗਾ ਬਰਾਬਰ ਕਰ ਲਾਂਗੇ। ਉੱਪਰ ਵਾਲਾ ਪੱਲਾ ਚੱਕ ਕੇ ਜੀ ਆਪਾਂ ਅੱਧਾ ਇੰਚ ਇਹਨੂੰ ਡਾਊਨ ਕਰ ਲੈਣਾ। ਇਹ ਧਿਆਨ ਰੱਖਣਾ ਜੀ ਆਪਣਾ ਨੀਚੇ ਵਾਲਾ ਪੱਲਾ ਨਾਲ ਨਾ ਜੇ, ਸਿਰਫ ਆਪਾਂ ਉੱਪਰ ਵਾਲਾ ਪੱਲਾ ਚੱਕ ਕੇ ਅੱਧਾ ਇੰਚ ਡਾਊਨ ਕਰਾਂਗੇ। ਹੁਣ ਆਪਾਂ ਇੱਥੇ ਸੈਂਟਰ ਕਰਕੇ ਕਮੀਜ਼ ਦਾ ਇੱਕ ਟੱਕ ਲਗਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਪਲੋਈਆਂ ਦੇ ਨਿਸ਼ਾਨ ਲਾਉਣੇ ਨੇਗੇ। ਪਲੋਈਆਂ ਆਪਣੀਆਂ ਹੈਗੀਆਂ ਨੇ ਜੀ ਦਸ ਇੰਚ ਤੇ, ਸਾਢੇ ਦਸ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ, ਕਿਉਂਕਿ ਅੱਧਾ ਇੰਚ ਆਪਣਾ ਮੋਢੇ ਵਾਲੀ ਸਿਲਾਈ 'ਚ ਕੱਪੜਾ ਆਊਗਾ। ਇਹ ਤੁਸੀਂ ਅੱਧਾ ਇੰਚ ਜੀ ਰੱਖਣਾ ਹੀ ਰੱਖਣਾ ਜ਼ਿਆਦਾ ਜਦੋਂ ਤੁਸੀਂ ਪਲੋਈਆਂ ਨਾਪੋਗੇ। ਇਧਰੋਂ ਲਾਵਾਂਗੇ ਆਪਾਂ ਸਾਢੇ ਤਿੰਨ ਇੰਚ ਤੇ। ਇਧਰੋਂ ਆਪਾਂ ਰੱਖਾਂਗੇ ਸੱਤ ਇੰਚ ਦੀ ਪਲੋਈ। ਇਧਰੋਂ ਆਪਾਂ ਸਾਢੇ ਤਿੰਨ ਇੰਚ। ਇਸ ਪਲੋਈ ਨੂੰ ਆਪਾਂ ਇਧਰੋਂ ਇਸ ਤਰ੍ਹਾਂ ਮਿਲਾ ਲੈਣਾਗਾ। ਪਲੋਈਆਂ ਪਾਉਣੀਆਂ ਕਿਸ ਤਰ੍ਹਾਂ ਨੇ ਜੀ, ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ ਕਿ ਪਲੋਈ ਦੀ ਗੁਲਾਈ ਕਿਸ ਤਰ੍ਹਾਂ ਪਾਉਣੀ ਆ, ਕਿਸ ਤਰ੍ਹਾਂ ਆਪਾਂ ਪਲੋਈਆਂ ਦੀ ਸ਼ੇਪ ਦੇਣੀ ਆ। ਹੁਣ ਆਪਾਂ ਤਿਰਛੀ ਪਲੋਈ ਦੇ ਨਿਸ਼ਾਨ ਲਾਉਣੇ ਨੇ। ਦੇਖੋ, ਜਿੱਥੋਂ ਆਪਾਂ ਮੋਢੇ ਦੀ ਗੁਲਾਈ ਪਾ ਲਈ ਸੀ ਜੀ, ਉੱਥੋਂ ਇੰਚ ਟੇਪ ਰੱਖ ਕੇ ਇਸ ਤਰ੍ਹਾਂ ਆਪਾਂ ਤਿਰਛੀ ਪਲੋਈ ਦਾ ਨਿਸ਼ਾਨ ਲਾ ਲੈਣਾ। ਇਹਨੂੰ ਆਪਾਂ ਲਾਵਾਂਗੇ ਢਾਈ ਇੰਚ ਤੇ। ਇਹਨੂੰ ਆਪਾਂ ਇਧਰੋਂ ਮਿਲਾ ਦਾਂਗੇ। ਹੁਣ ਆਪਾਂ ਇਧਰੋਂ ਜਿਹੜਾ ਕਮਰ ਦਾ ਨਿਸ਼ਾਨ ਲਾਇਆ, ਉੱਥੋਂ ਆਪਾਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਇਧਰੋਂ ਆਪਾਂ, ਤੁਸੀਂ ਢਾਈ ਤੇ ਵੀ ਲਾ ਸਕਦੇ ਹੋ ਜੀ, ਸਵਾ ਦੋ ਤੇ ਵੀ ਲਾ ਸਕਦੇ ਹੋ। ਇਹਨੂੰ ਆਪਾਂ ਇਧਰੋਂ ਡਾਊਨ ਕਰ ਲਾਂਗੇ।
ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਤਿਰਛੀਆਂ ਪਲੋਈਆਂ ਪਾ ਲਾਂਗੇ। ਇਹ ਆਪਣੇ ਪਲੋਈਆਂ ਦੇ ਨਿਸ਼ਾਨ ਲੱਗ ਗਏ। ਹੁਣ ਬੈਕ ਪੱਲੇ ਤੇ ਆਪਾਂ ਪਲੋਈਆਂ ਦੇ ਨਿਸ਼ਾਨ ਕਿਸ ਤਰ੍ਹਾਂ ਲਾਉਣੇ ਨੇ, ਇਹ ਦੇਖੋ। ਤੁਸੀਂ ਪੈਨ ਨਾਲ ਨਾ ਇਸ ਤਰ੍ਹਾਂ ਪੱਲਾ ਚੱਕ ਕੇ ਇਦਾਂ ਨਿਸ਼ਾਨ ਲਗਾ ਲਿਆ ਕਰੋ, ਕਿਉਂਕਿ ਆਪਣੇ ਇੱਕੋ ਜਿਹੇ ਨਿਸ਼ਾਨ ਲੱਗ ਜਾਣ। ਦੇਖੋ, ਇਸ ਤਰ੍ਹਾਂ ਜਦੋਂ ਤੁਸੀਂ ਪੈਨ ਨਾਲ ਨਾ ਕੱਪੜੇ ਦੇ ਵਿੱਚ ਦੀ ਨਿਸ਼ਾਨ ਲਗਾਓਗੇ ਤਾਂ ਇੱਕੋ ਜਿਹੇ ਨਿਸ਼ਾਨ ਲੱਗਦੇ ਨੇ ਜੀ, ਵੱਧ ਘੱਟ ਨਹੀਂ ਹੁੰਦਾਗਾ। ਅਗਰ ਤੁਹਾਡੇ ਪਲੋਈਆਂ ਆਦੇ ਦੂਸਰਾ ਲਾਈਨਿੰਗ ਵਾਲੇ ਸੂਟ ਤੇ ਜੀ ਪਲੋਈਆਂ ਦੇ ਨਿਸ਼ਾਨ ਲਾਉਣਾ ਔਖਾ ਲੱਗਦਾ, ਤਾਂ ਉਹਦੇ ਲਈ ਵੀ ਆਪਾਂ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਵਾਂਗੇ ਕਿ ਸੌਖੇ ਤਰੀਕੇ ਨਾਲ ਤੁਸੀਂ ਪਲੋਈਆਂ ਦੇ ਨਿਸ਼ਾਨ ਕਿਸ ਤਰ੍ਹਾਂ ਲਗਾ ਸਕਦੇ ਹੋ। ਉਹਦੇ ਉੱਪਰ ਕੀ ਹੁੰਦਾ ਜੀ ਵੀ ਪਲੋਈਆਂ ਦੇ ਨਿਸ਼ਾਨ ਲਾਉਂਦੇ ਆ ਜਦੋਂ, ਲਾਈਨਿੰਗ ਆਪਣੀ ਖਿਸਕਣ ਦਾ ਡਰ ਰਹਿੰਦਾ ਵੀ ਲਾਈਨਿੰਗ ਆਪਣੀ ਖਿਸਕ ਨਾ ਜਾਵੇ ਤੇ ਆਪਣੀਆਂ ਪਲੋਈਆਂ ਵੱਧ ਘੱਟ ਨਾ ਹੋ ਜਾਣ। ਲਓ ਜੀ, ਸਾਰੇ ਨਿਸ਼ਾਨ ਆਪਣੇ ਲੱਗ ਚੁੱਕੇ ਨੇਗੇ ਤੇ ਹੁਣ ਆਪਾਂ ਫਿਟਿੰਗ ਵਾਲੇ ਨਿਸ਼ਾਨ ਵੀ ਇਸੇ ਤਰ੍ਹਾਂ ਲਗਾ ਲੈਣੇ ਨੇਗੇ। ਲਓ ਜੀ, ਜੇ ਤੁਸੀਂ ਫਰੰਟ ਕੱਟ ਪਹਿਲਾਂ ਪਾਉਣੀ ਹੈਗੀ ਤਾਂ ਤੁਸੀਂ ਪਾ ਸਕਦੇ ਹੋ, ਇਸ ਤਰ੍ਹਾਂ ਇੱਥੋਂ ਸ਼ੇਪ ਦੇ ਕੇ ਫਰੰਟ ਕੱਟ ਪਹਿਲਾਂ ਪਾ ਸਕਦੇ ਹੋਗੇ, ਪਰ ਆਪਾਂ ਫਰੰਟ ਕੱਟ ਬਾਅਦ ਚੋਂ ਪਾਵਾਂਗੇ। ਹੁਣ ਆਪਾਂ ਬੈਕ ਗਲੇ ਦੀ ਕਟਿੰਗ ਕਰਾਂਗੇ। ਇੱਥੋਂ ਲਾਵਾਂਗੇ ਜੀ ਆਪਾਂ ਢਾਈ ਇੰਚ ਤੇ ਨਿਸ਼ਾਨ, ਇਧਰੋਂ ਰੱਖਾਂਗੇ ਜੀ ਛੇ ਇੰਚ ਗਲਾ ਡਾਊਨ, ਇਹਨੂੰ ਆਪਾਂ ਇੱਥੋਂ ਗੁਲਾਈ ਪਾ ਲਾਂਗੇ। ਸਿੰਪਲ ਜਿਹਾ ਤਰੀਕਾ ਜੀ। ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਲਾਂਗੇ। ਠੀਕ ਹੈ ਜੀ। ਇਹਨੂੰ ਆਪਾਂ ਥੋੜਾ ਜਿਹਾ ਨੀਚੇ ਨੂੰ ਖਿਸਕਾ ਲੈਂਦੇ ਆ ਤੇ ਆਪਾਂ ਇਹਦੀ ਕਟਿੰਗ ਕਰ ਲਾਂਗੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦੀ ਗੋਲਾਈ ਪਾ ਲਾਂਗੇ। ਲਓ ਜੀ, ਆਪਣੇ ਕਮੀਜ਼ ਦੀ ਕਟਿੰਗ ਹੋ ਚੁੱਕੀ ਆ।